ਫਿਰਾਂ ਕੱਢਦੀ ਪਹਿਚਾਣ, ਜਾਣ ਸੋਨੇ ਦੀ ਖਾਨ। ਫਿਰਾਂ ਕੱਢਦੀ ਪਹਿਚਾਣ, ਜਾਣ ਸੋਨੇ ਦੀ ਖਾਨ। ਲੱਗਦਾ ਉਹੀ ਐ, ਲੱਗਦਾ ਉਹੀ ਐ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ। ਲੱਗਦਾ ਉਹੀ ਐ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ, ਲੱਗਦਾ ਉਹੀ ਐ। ਲੱਗਿਆ ਨਾ ਪਤਾ ਕਦੋਂ ਬਣਿਆ ਸਟਾਰ, ਸੀ ਸਾਈਕਲ ਤੇ ਜਿਹੜਾ ਹੁਣ ਬੈਠਾ ਵਿੱਚ ਕਾਰ। ਲੱਗਿਆ ਨਾ ਪਤਾ ਕਦੋਂ ਬਣਿਆ ਸਟਾਰ, ਸੀ ਸਾਈਕਲ ਤੇ ਜਿਹੜਾ ਹੁਣ ਬੈਠਾ ਵਿੱਚ ਕਾਰ। ਖੁਸ਼ ਹੋਇਆ ਮੇਰਾ ਹਿਰਦਾ, ਖੁਸ਼ ਹੋਇਆ ਮੇਰਾ ਹਿਰਦਾ, ਲੱਗਦਾ ਉਹੀ ਐ, ਲੱਗਦਾ ਉਹੀ ਐ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ। ਲੱਗਦਾ ਉਹੀ ਐ, ਲੱਗਦਾ ਉਹੀ ਐ, ਲੱਗਦਾ ਉਹੀ ਐ। ਪਾਗਲ ਆਵਾਰਾ ਦਾ ਦਿੱਤਾ ਸੀ ਖਿਤਾਬ, ਜਿਸ ਦੇ ਸਵਾਲਾਂ ਦਾ ਨਾ ਦਿੱਤਾ ਸੀ ਜਵਾਬ। ਪਾਗਲ ਆਵਾਰਾ ਦਾ ਦਿੱਤਾ ਸੀ ਖਿਤਾਬ, ਜਿਸ ਦੇ ਸਵਾਲਾਂ ਦਾ ਨਾ ਦਿੱਤਾ ਸੀ ਜਵਾਬ, ਜਿਸ ਦੇ ਸਵਾਲਾਂ ਦਾ ਨਾ ਦਿੱਤਾ ਸੀ ਜਵਾਬ। ਤਰਸ ਨਾ ਆਇਆ ਮੈਨੂੰ ਦੇਖ ਹੰਝੂ ਕਿਰਦਾ, ਤਰਸ ਨਾ ਆਇਆ ਮੈਨੂੰ ਦੇਖ ਹੰਝੂ ਕਿਰਦਾ। ਲੱਗਦਾ ਉਹੀ ਐ, ਲੱਗਦਾ ਉਹੀ ਐ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ, ਲੱਗਦਾ ਉਹੀ ਐ। ਕਿਸ ਕਮਲੀ ਨੇ ਦਿੱਤਾ ਏ ਸਹਾਰਾ ਸੰਗਰੂਰ ਵੀ, ਕਿਹੜੀ ਨੈਣ ਜੋਤੀ ਦਾ ਏ ਉੱਪਲ ਪਿਆਰਾ ਸੰਗਰੂਰ ਵੀ। ਕਿਸ ਕਮਲੀ ਨੇ ਦਿੱਤਾ ਏ ਸਹਾਰਾ ਸੰਗਰੂਰ ਵੀ, ਕਿਹੜੀ ਨੈਣ ਜੋਤੀ ਦਾ ਏ ਉੱਪਲ ਪਿਆਰਾ ਸੰਗਰੂਰ ਵੀ। ਪਤਾ ਨਾ ਤਾਜ ਕਿਸ ਸਿਰ ਦਾ, ਪਤਾ ਨਾ ਤਾਜ ਕਿਸ ਸਿਰ ਦਾ, ਲੱਗਦਾ ਉਹੀ ਐ, ਲੱਗਦਾ ਉਹੀ ਐ, ਜਿਹੜਾ ਪਿੱਛੇ ਸੀ ਫਿਰਦਾ ਚਿਰਦਾ, ਲੱਗਦਾ ਉਹੀ ਐ। ਫਿਰਾਂ ਕੱਢਦੀ ਪਹਿਚਾਣ, ਜਾਣ ਸੋਨੇ ਦੀ ਖਾਨ।